ਮਿੰਟੂ ਜੀ, ਨਵਾਂ ਸਾਲ ਹੁਣ ਸ਼ੁਰੂ ਹੋਇਆ ਤੇ ਹੁਣ ਮੁੱਖ ਮੰਤਰੀ bhagwant mann ਉਹ ਧਿਆਨ ਲਗਾਉਣ ਚਲੇ ਗਏ ਨੇ ਜੀ।
ਹਾਂਜੀ ਹਾਂਜੀ, ਇੱਧਰੋਂ ਧਿਆਨ ਹਟ ਗਿਆ ਤੇ ਹੁਣ ਉੱਧਰ ਧਿਆਨ ਲਾਉਣ ਚਲੇ ਗਏ ਨੇ। ਖੈਰ ਅੱਜ ਹੀ ਖਬਰ ਮਿਲੀ ਆ ਤੇ ਸਭ ਤੋਂ ਪਹਿਲਾਂ ਤੇ ਜਾਖੜ ਸਾਹਿਬ ਨੇ ਕਹਿ ਲਓ ਕਿ ਉਹਨਾਂ ਦੇ ਧਿਆਨ ਤੇ ਸਿਮਰਨ ਤੇ ਕਹਿ ਲਓ ਕਿ ਬਈ ਤੰਜ਼ ਕੱਸਿਆ।
ਜੀ।
ਉਹਨਾਂ ਨੇ ਕਿਹਾ ਕਿ ਹੈਰਾਨਗੀ ਵਾਲੀ ਗੱਲ ਹੈ ਕਿ ਬਈ ਕਦੇ-ਕਦੇ ਇਹ ਲੱਗਦਾ ਹੈ ਕਿ ਪੰਜਾਬ ਦਾ ਹੁਸ਼ਿਆਰਪੁਰ ਮੈਡੀਟੇਸ਼ਨ ਸੈਂਟਰ ਇਹਨਾਂ ਨੂੰ ਚੰਗਾ ਨਹੀਂ ਲੱਗਾ, ਤੇ ਜਾਂ ਫਿਰ ਜਿਹੜੇ ਇਹਨਾਂ ਦੇ ਬੌਸ ਆਏ ਇੱਥੇ ਉਹ ਵਿਪਾਸਨਾ ਵਾਸਤੇ ਨਹੀਂ, ਲੁਕਣ ਵਾਸਤੇ ਆਏ ਸਨ।
ਹੂੰ ਜੀ।
ਇਹ ਤੰਜ਼ ਕੱਸ ਦਿੱਤਾ ਉਹਨਾਂ ਨੇ। ਫਿਰ ਉਹ ਤੋਂ ਬਾਅਦ ਪਤਾ ਲੱਗਿਆ ਕਿ ਸਾਡੇ ਮਾਨ ਸਾਹਿਬ ਕਿੱਥੇ ਨੇ। ਉਹ ਕਹਿੰਦੇ ਜੀ ਮਾਨ ਤੇ ਗਏ ਨੇ ਧਿਆਨ ਤੇ, ਮਤਲਬ ਕਿ ਧਿਆਨ ਲਾਉਣ ਗਏ ਨੇ।
ਹੂੰ ਹੂੰ
ਕਿੱਥੇ ਗਏ ਨੇ ਜੀ? ਆਖੇ ਜੀ ਉਹ ਤੇ ਚਲੇ ਗਏ ਨੇ ਆਂਧਰਾ ਪ੍ਰਦੇਸ਼ ਤੇ ਵਿਸ਼ਾਖਾਪਟਨਮ।
ਜੀ।
ਕਮਾਲ ਹੋ ਗਈ ਆ। ਆਉਣਗੇ ਕਿੱਦਣ? ਕਹਿੰਦੇ ਜੀ ਸ਼ਨੀ। ਅੱਛਾ, ਸ਼ਨੀ ਨੂੰ ਪਰਤਣਗੇ ਤੇ ਪੰਜਾਬ ਆਉਣਗੇ। ਕਹਿੰਦੇ ਨਹੀਂ, ਲੀੜਾ ਲੱਤਾ ਉੱਥੇ ਹੀ ਪਿਆ ਹੋਣਾ, ਉਹ ਤੋਂ ਅਗਲੇ ਦਿਨ ਗੁਜਰਾਤ ਵਾਸਤੇ ਰਵਾਨਾ ਹੋ ਜਾਣਗੇ ਤੇ ਲੋਕ ਸਭਾ ਚੋਣਾਂ ਨੂੰ ਵੇਂਹਦਿਆਂ ਪਾਰਟੀ ਦੀਆਂ ਰੈਲੀਆਂ 'ਚ ਸ਼ਮੂਲੀਅਤ ਕਰਨੀ ਸ਼ੁਰੂ ਕਰ ਦੇਣਗੇ। ਇਹਦਾ ਮਤਲਬ ਕੀ ਆ ਕਿ ਲੀੜੇ ਉਹਨਾਂ ਦੇ ਬੈਗ 'ਚ ਪੈ ਚੁੱਕੇ ਨੇ, ਸਾਰਾ ਕੁਝ ਹੋ ਗਿਆ, ਇਹ ਤੇ ਕੰਮ ਚੱਲ ਸੋ ਚੱਲ। ਮੈਨੂੰ ਲੱਗਦਾ ਕਿ ਲੋਕ ਸਭਾ ਚੋਣਾਂ ਤੱਕ ਹੀ ਰਹੂਗਾ ਹੁਣ, ਤੇ ਉਸ ਤੋਂ ਪਹਿਲਾਂ ਧਿਆਨ ਤੋਂ ਲਾ ਕੇ ਐ ਮਤਲਬ ਕਿ ਜਿੱਦਾਂ ਕਹਿ ਲਈਏ ਨਾ ਕਿ ਥੋੜਾ ਮਾਈਂਡ ਫਰੈਸ਼ ਕਰਕੇ ਕੰਮ ਕੰਢੇ ਤੇ ਹੋ ਗਿਆ ਜਦੋਂ, ਫਿਰ ਉਸ ਤੋਂ ਬਾਅਦ ਜੋਸ਼ ਦੇ ਨਾਲ ਲਬਰੇਜ਼ ਹੋ ਕੇ ਮਾਨ ਸਾਹਿਬ ਮੈਦਾਨ 'ਚ ਉਤਰਨਗੇ।
ਹੂੰ ਹੂੰ
ਦੇਖੋ ਗੱਲ ਇਹ ਆ ਕਿ ਅਧਿਆਤਮ ਹੋਵੇ, ਧਾਰਮਿਕ ਮਸਲਾ ਹੋਵੇ, ਇਹ ਆ ਜ਼ਿਆਤੀ ਮਾਮਲਾ, ਅਸੀਂ ਇਹਦੇ ਤੇ ਬਹੁਤੀ ਟੀਕਾ ਟਿੱਪਣੀ ਨਹੀਂ ਕਰਦੇ, ਪਰ ਵੱਡਾ ਸਵਾਲ ਇਹ ਆ ਕਿ ਇਹ ਵਿਪਾਸਨਾ ਦਾ ਹੁਣ ਇਹਨਾਂ ਨੂੰ ਚੇਤਾ ਕਾਹਤੋਂ ਆਉਣ ਲੱਗਾ?
ਜੀ ਜੀ।
ਕੀ ਪਹਿਲਾਂ ਵੀ ਕਰਦੇ ਸਨ?
ਹੂੰ
ਤੇ ਜੇ ਪਹਿਲਾਂ ਕਰਦੇ ਸਨ ਤੇ ਹੁਣ ਜਹਾਜ਼ਾਂ ਤੇ ਜਾਣਾ ਕਾਹਤੋਂ ਸ਼ੁਰੂ ਕਰ ਦਿੱਤਾ? ਮਸਲਾ ਇਹ ਆ ਕਿ ਧਰਮ, ਅਧਿਆਤਮ ਜੋ ਵੀ ਹੈ, ਮਾਈਂਡ ਦੀ ਪੀਸ ਬਹੁਤ ਜ਼ਰੂਰੀ ਹੈ, ਜਿੱਥੇ ਵੀ ਤੁਹਾਨੂੰ ਮਿਲਦੀ ਹੈ ਜਾ ਕੇ ਤੁਸੀਂ ਹਾਸਲ ਕਰ ਸਕਦੇ ਹੋ। ਮਸਲਾ ਵੱਡਾ ਇਹੋ ਆ ਕਿ ਬਈ ਉਹਦੇ ਤੇ ਜੋ ਤੁਸੀਂ ਟੈਕਸ ਪੇਅਰਸ ਦਾ ਪੈਸਾ ਖਰਚ ਕਰਦੇ ਹੋ, ਕੀ ਉਹ ਜਾਇਜ਼ ਹੈ ਜਾਂ ਨਹੀਂ?
ਜੀ।
ਇਹ ਪ੍ਰਧਾਨ ਮੰਤਰੀ ਤੋਂ ਲੈ ਕੇ ਹਰੇਕ ਸੂਬੇ ਦੇ ਮੁੱਖ ਮੰਤਰੀ ਤੇ ਲਾਗੂ ਹੁੰਦਾ ਜੀ ਇੰਡੀਆ 'ਚ, ਕਿਉਂਕਿ ਹਰੇਕ ਇਸ ਤਰ੍ਹਾਂ ਦਾ ਧਾਰਮਿਕ ਟੂਰਿਜ਼ਮ ਕਰਦਾ ਹੈ, ਬਹੁਤ ਸਮਾਂ ਜਾਇਆ ਕੀਤਾ ਜਾਂਦਾ, ਅਮਲਾ ਫੈਲਾ ਨਾਲ ਲਾਇਆ ਜਾਂਦਾ।
ਹੂੰ ਜੀ
ਤੁਸੀਂ ਸੋਚ ਕੇ ਦੇਖੋ, ਕੇਜਰੀਵਾਲ ਸਾਹਿਬ ਇੱਥੇ ਆਏ, ਧਿਆਨ ਲਾਉਣ ਆਏ ਸੀਗੇ, ਉਹ ਅੰਦਰ ਧਿਆਨ ਲਾ ਰਹੇ ਤੇ ਉਹਨਾਂ ਦਾ ਧਿਆਨ ਰੱਖਣ ਵਾਸਤੇ ਪੰਜ ਸੌ ਪੁਲਸੀਆ ਬਾਹਰ ਖਲੋਤਾ ਸਾਡਾ ਪੰਜਾਬ ਪੁਲਿਸ ਦਾ।
ਜੀ। ਹੂੰ ਜੀ।
ਤੇ ਕਮਾਲ ਦੀ ਗੱਲ ਹੈ ਕਿ ਵੀਹ ਕਿਲੋਮੀਟਰ ਵੀ ਉਹ ਜਹਾਜ਼ ਤੇ ਸਫ਼ਰ ਤੈਅ ਕਰਦੇ, ਜਹਾਜ਼ ਕਿਹਦਾ? ਸਾਡਾ।
ਹੂੰ
ਇਹ ਸਮੱਸਿਆਵਾਂ ਨੇ ਬੇਸਿਕਲੀ। ਖੈਰ ਇਹ ਸਾਫ਼ ਹੈ ਕਿ ਮਾਨ ਸਾਹਿਬ ਧਿਆਨ ਲਾਉਣ ਤੋਂ ਬਾਅਦ ਫਰੈਸ਼ ਹੋ ਕੇ ਤੇ ਉਹ ਜਾਊਗੇ ਕੰਪੇਨ ਦੇ ਵਿੱਚ, ਕਿਉਂਕਿ ਕੰਮ ਚੱਲ ਸੋ ਚੱਲ ਆ। ਦਿੱਲੀ ਕੋਲ ਆਪਦਾ ਕੋਈ ਜਹਾਜ਼ ਨਹੀਂ ਹੈਗਾ, ਸਾਡੇ ਕੋਲ ਹੈਗਾ, ਉਹਦੇ ਰਗੜ ਬਾਲੇ ਕੱਢੀ ਜਾਣੇ ਇਹਨਾਂ ਨੇ। ਤਾਂ ਤੁਸੀਂ ਸੋਚ ਕੇ ਵੇਖ ਸਕਦੇ ਹੋ ਕਿ ਇੰਨੇ ਮਹੀਨੇ ਇੰਨੀਆਂ ਯਾਤਰਾਵਾਂ, ਰੈਲੀਆਂ, ਸਾਰਾ ਖਰਚਾ ਕਿਹਦੇ ਤੇ ਪੈਣਾ। ਕਹਿੰਦੇ ਹੁੰਦੇ ਆ ਨਾ, ਬੋਹੜ ਜਿੰਨਾ ਮਰਜ਼ੀ ਵੱਡਾ ਹੋ ਜਾਵੇ, ਭਾਰ ਉਹਦਾ ਤਣਿਆਂ ਤੇ ਪੈਂਦਾ।
ਜੀ ਬਿਲਕੁਲ।
ਮਿੰਟੂ ਜੀ, ਇੱਧਰ ਜਥੇਦਾਰ ਕਾਉਂਕੇ ਦੇ ਕਤਲ ਵਾਲੇ ਮਾਮਲੇ ਦੇ ਵਿੱਚ ਮਾਹਰਾਂ ਦੀ ਕਮੇਟੀ ਹੁਣ ਗਠਿਤ ਕਰ ਦਿੱਤੀ ਗਈ ਹੈ ਜੀ।
ਦੇਖੋ, ਐਸਜੀਪੀਸੀ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਕਾਨੂੰਨੀ ਮਾਹਰਾਂ ਦੀ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਗਠਨ ਕਰ ਦਿੱਤਾ ਗਿਆ। ਸੀਨੀਅਰ ਐਡਵੋਕੇਟ ਪੂਰਨ ਸਿੰਘ ਹੁੰਦਲ ਹੋਰਾਂ ਦੀ ਅਗਵਾਈ ਦੇ ਵਿੱਚ ਇਹ ਜਿਹੜੀ ਕਮੇਟੀ ਬਣਾਈ ਗਈ ਆ, ਇਹਦੇ 'ਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਪੁਨੀਤ ਕੌਰ ਸੇਖੋਂ, ਜਲੰਧਰ ਦੇ ਸਾਬਕਾ ਜ਼ਿਲ੍ਹਾ ਅਟਾਰਨੀ ਐਡਵੋਕੇਟ ਬਲਤੇਜ ਸਿੰਘ ਢਿੱਲੋਂ, ਹੁਸ਼ਿਆਰਪੁਰ ਦੇ ਸਾਬਕਾ ਜ਼ਿਲ੍ਹਾ ਅਟਾਰਨੀ ਐਡਵੋਕੇਟ ਅਮਰਜੀਤ ਸਿੰਘ ਧਾਮੀ ਅਤੇ Shiromani committee member advocate Bhagwant Singh Sialka ਸ਼ਾਮਲ ਨੇ।
ਹੂੰ ਹੂੰ
ਮਤਲਬ ਕਿ ਇਹ ਜਿਹੜੇ ਮਾਹਰ ਨੇ, ਇਹ ਹੁਣ ਅੱਗੇ ਸੰਭਾਵਨਾ ਵੇਖਣਗੇ ਕਿ ਇਸ ਮਾਮਲੇ ਦੇ ਵਿੱਚ ਕੀ ਕੀਤਾ ਜਾ ਸਕਦਾ ਹੈ। ਪਰ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਸਰਕਾਰਾਂ ਤੇ ਅਸਿੱਧੇ ਰੂਪ 'ਚ ਕਹਿ ਲਓ ਕਿ ਅਕਾਲੀਆਂ ਦੇ ਵੀ ਸਵਾਲ ਚੁੱਕ ਦਿੱਤੇ।
ਜੀ।
ਜਦੋਂ ਇਹੀ ਗੱਲਾਂ ਧਾਮੀ ਸਾਹਿਬ ਨੂੰ ਪੁੱਛੀਆਂ ਜਾਂਦੀਆਂ ਨੇ ਤਾਂ ਉਹ ਆਨਾਕਾਨੀ ਜੀ ਕਰਕੇ ਟਾਲਾ ਜਿਹਾ ਵੱਟ ਕੇ ਤੇ ਉੱਥੋਂ ਨਿਕਲ ਜਾਂਦੇ ਆ। ਦੂਜੇ ਪਾਸੇ ਇੱਕ ਪਾਸੇ ਜਿੱਦਾਂ ਕਹਿ ਲਈਏ ਕਿ ਅਕਾਲੀ ਆਗੂ ਸਵਰਨ ਸਿੰਘ ਘੋਟਨੇ ਨੂੰ ਦੱਸ ਰਹੇ ਨੇ ਕਿ ਇਹ ਬੁੱਚੜ ਸੀ, ਤੇ ਦੂਸਰੇ ਪਾਸੇ ਇਹ ਨਿਕਲ ਆਇਆ ਕਿ ਸਵਰਨ ਘੋਟਨੇ ਦੇ ਭੋਗ ਤੇ ਐਸਜੀਪੀਸੀ ਨੇ ਕੀਰਤਨੀਏ ਭੇਜੇ ਸੀ। ਫਿਰ ਉਹਦੇ ਵਿੱਚੋਂ ਵੀ ਲਿਸਟ ਤੋਂ ਜਿਹੜਾ ਨਾਂ ਸੀਗਾ ਬਲਦੇਵ ਸਿੰਘ ਵਡਾਲਾ ਹੋਰਾਂ ਦਾ, ਉਹਨਾਂ ਨੇ ਕਥਿਤ ਤੌਰ ਤੇ ਦਾਅਵਾ ਕੀਤਾ ਕਿ ਸਾਨੂੰ ਯਾਨੀ ਸਾਡੀ ਜਿਹੜੀ ਡਿਊਟੀ ਸੀ ਉਹ ਉਸ ਵੇਲੇ ਦੇ ਸਕੱਤਰ ਰੂਪ ਸਿੰਘ ਨੇ ਲਾਈ ਸੀਗੀ।
ਹੂੰ ਹੂੰ ਹੂੰ
ਗੁਰਚਰਨ ਸਿੰਘ ਗਰੇਵਾਲ ਪਹਿਲਾਂ ਡਿਫੈਂਡ ਕਰਦੇ ਰਹੇ ਜਿਹੜੇ ਮੌਜੂਦਾ ਸੈਕਟਰੀ ਆ, ਫਿਰ ਉਹਨਾਂ ਨੂੰ ਮਾਫੀ ਮੰਗਣੀ ਪਈ ਕਿ ਹਾਂ ਸਾਡੇ 'ਚ ਵੀ ਕਾਲੀਆਂ ਭੇਡਾਂ ਨੇ।
ਜੀ।
ਮਤਲਬ ਕਿ ਐਸਜੀਪੀਸੀ ਵਾਸਤੇ ਵੀ ਇਹ ਕੰਮ ਕੋਈ ਸੌਖਾ ਨਹੀਂ ਰਿਹਾ, ਅਕਾਲੀ ਦਲ ਨੂੰ ਵੀ ਕਈ ਸਵਾਲ ਹੋਣ ਡਏ ਆ। ਪਰ ਦੂਸਰੇ ਪਾਸੇ ਜੇ ਤੁਸੀਂ ਵੇਖੋਗੇ ਤੇ ਮਾਨ ਸਰਕਾਰ ਵੀ ਖੁਦ ਬਖੁਦ ਇਸ ਮਾਮਲੇ 'ਚ ਉਲਝਦੀ ਨਜ਼ਰ ਆਏਗੀ ਤੁਹਾਨੂੰ, ਕਿਉਂਕਿ ਰਿਪੋਰਟ ਸਾਹਮਣੇ ਆ, ਰਿਪੋਰਟ ਦਾ ਇੱਕ ਹਿੱਸਾ ਹੀ ਹਾਲੇ ਜਨਤਕ ਹੋਇਆ, ਹਾਲੇ ਬਹੁਤ ਵੱਡੀ ਰਿਪੋਰਟ ਬਕਾਇਆ ਪਈ ਆ। ਸਾਰਾ ਕੁਝ ਤੁਹਾਡੇ ਹੱਥ 'ਚ ਆ, ਮੌਕੇ ਦੇ ਗਵਾਹ ਆ ਗਏ। ਸਭ ਤੋਂ ਵੱਡੀ ਗੱਲ ਹੈ ਕਿ ਬਾਬਾ ਕਾਲਾ ਸਿੰਘ ਸਾਹਮਣੇ ਆ ਗਏ, ਜਿਨ੍ਹਾਂ ਨੇ ਅੰਤਮ ਵਾਰ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਰਾਂ ਨੂੰ ਬਹੁਤ ਬੁਰੀ ਹਾਲਤ 'ਚ ਹਵਾਲਾਤ 'ਚ ਦੇਖਿਆ ਸੀਗਾ, ਉਹ ਆ ਗਏ।
ਜੀ
ਦਰਸ਼ਨ ਹਠੂਰ ਆ, ਹੋਰ ਇਸ ਤਰ੍ਹਾਂ ਦੇ ਜਿਹੜੇ ਅਹ ਕਹਿ ਲਓ ਪ੍ਰਤੱਖਦਰਸ਼ੀ ਮੌਕੇ ਦੇ ਗਵਾਹ ਸੀਗੇ ਜਿਹੜੇ, ਉਹ ਸਾਰੇ ਸਾਹਮਣੇ ਆ। ਤਾਂ ਪੰਜਾਬ ਸਰਕਾਰ ਪਤਾ ਨਹੀਂ ਕਿਉਂ ਢਿੱਲ ਕਰ ਰਹੀ ਹੈ। ਇਹਨਾਂ ਕੋਲ ਤੇ ਵਧੀਆ ਮੌਕਾ ਸੀਗਾ ਕਿ ਪੰਥਕ ਭਾਵਨਾਵਾਂ ਨੂੰ ਆਪਣੇ ਨਾਲ ਜੋੜਿਆ ਜਾ ਸਕਦਾ ਸੀ ਆਉਣ ਵਾਲੀਆਂ ਆਗਾਮੀ ਚੋਣਾਂ ਵਾਸਤੇ, ਪਰ ਇਹ ਵੀ ਇਹ ਮੌਕਾ ਖੁੰਝਾ ਰਹੇ ਆ, ਜਦ ਕਿ ਇਹ ਸਿਰਫ ਸਿਆਸੀ ਨਫੇ ਨੁਕਸਾਨ ਦੀ ਗੇਮ ਨਹੀਂ ਹੈ।
ਜੀ ਜੀ।
ਸਾਨੂੰ ਇਹ ਵੀ ਵੇਖਣਾ ਪਏਗਾ ਕਿ ਕਿਸ ਤਰ੍ਹਾਂ ਇੱਕ ਅਕਾਲ ਤਖਤ ਦੇ ਜਥੇਦਾਰ ਨੂੰ ਕੋਹ ਕੋਹ ਕੇ ਮਾਰਿਆ ਜਾਂਦਾ ਹੈ ਅਣਮਨੁੱਖੀ ਢੰਗ ਦੇ ਨਾਲ, ਉਸ ਦੀ ਲਾਸ਼ ਖੁਰਦ-ਬੁਰਦ ਕਰ ਦਿੱਤੀ ਜਾਂਦੀ ਹੈ।
ਜੀ।
ਤਾਂ ਕਮਾਲ ਦੀ ਗੱਲ ਹੈ ਕਿ ਉਸ ਰਿਪੋਰਟ ਨੂੰ ਬਣਾਉਣ ਵਾਲੇ ਅਫਸਰ ਤੇ ਇੱਕ ਕੁੜੀ ਨੂੰ ਪਲਾਂਟ ਕਰਵਾ ਕੇ ਕੇਸ ਚਲਵਾ ਦਿੱਤਾ ਗਿਆ, ਜਿਹਦੀ ਜਾਂਚ ਸੀਬੀਆਈ ਨੇ ਕੀਤੀ ਤੇ ਬਾਅਦ ਚ ਉਹਦੇ ਚੋਂ ਉਹਨੂੰ ਕਲੀਨ ਚਿੱਟ ਮਿਲੀ, ਤੇ ਜਿਸ ਮਾਮਲੇ 'ਚ ਜਾਂਚ ਪੜਤਾਲ ਹੋਣੀ ਸੀ ਉਹਦੇ 'ਚ ਹੁਣ Aam Aadmi Party F I R ਵੀ ਨਹੀਂ ਕਰ ਰਹੀ।
ਜੀ ਹੂੰ
ਤੇ ਜੇ ਐਫ ਆਈ ਆਰ ਵੀ ਨਹੀਂ ਕਰ ਰਹੇ ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਮੌਕਾ ਖੁੰਝਿਆ ਜਾ ਰਿਹਾ। ਖੈਰ, ਹੁਣ ਦੇਖਦੇ ਹਾਂ ਕਿ ਐਸ ਜੀ ਪੀ ਸੀ ਆਪਣੇ ਇਸ ਕਾਨੂੰਨੀ ਪੈਨਲ ਤੋਂ ਕੀ ਰਾਏ ਮਸ਼ਵਰੇ ਤੋਂ ਬਾਅਦ ਸਟੈਪ ਚੁੱਕਦੀ ਹੈ, ਇਹਨਾਂ ਤੇ ਨਿਗਾਹ ਬਣੀ ਰਹੇਗੀ।
ਹੂੰ ਤੇ ਮਿੰਟੂ ਜੀ, ਜਿਹੜੇ ਸਾਬਕਾ ਡੀਜੀਪੀ ਨੇ ਚਟੋਪਾਧਿਆਏ, ਉਹ ਕਿਸੇ ਬੜੇ ਬੁਰੇ ਫਸ ਗਏ ਨੇ, ਕੀ ਹੋਇਆ ਜੀ?
ਦੇਖੋ, ਬੁਰੇ ਆਂਦੇ ਹੁੰਦੇ ਆ ਨਾ, ਜਦੋਂ ਮੁਸੀਬਤ ਇਕੱਲੀ ਆਉਂਦੀ ਹੁੰਦੀ ਹੈ ਨਾ ਤੇ ਉਦੋਂ ਤੇ ਸਰ ਜਾਂਦਾ, ਜਦੋਂ ਮੁਸੀਬਤ ਦੇ ਨਾਲ ਜੰਝ ਆ ਜਾਂਦੀ ਹੈ ਨਾ ਫਿਰ ਔਖਾ ਹੋ ਜਾਂਦਾ।
ਹੂੰ ਜੀ।
ਤੇ ਗੱਲ ਇਹ ਆ ਕਿ ਕਈ ਵਾਰ ਮੁਸੀਬਤ ਇਕੱਲੀ ਨਹੀਂ ਆਉਂਦੀ, ਫਿਰ ਜੰਝ ਆ ਜਾਂਦੀ ਹੈ ਨਾਲ। ਹੁਣ ਸਿਧਾਰਥ ਚਟੋਪਾਧਿਆਏ ਦੇ ਮਾਮਲੇ 'ਚ ਅਈਓ ਆ, ਇੱਕ ਤੇ ਸਾਬਕਾ ਹੋ ਗਏ, ਚੰਨੀ ਸਾਹਿਬ ਵੀ ਸਾਬਕਾ ਮੁੱਖ ਮੰਤਰੀ ਹੋ ਗਏ, ਤੇ ਬਾਅਦ ਦੇ ਵਿੱਚ ਇਹਨਾਂ ਨੂੰ ਚੰਨੀ ਸਾਹਿਬ ਦੇ ਵੇਲੇ ਹੀ ਲਾਇਆ ਗਿਆ ਸੀਗਾ ਤੇ ਮਜੀਠੀਏ ਦਾ ਮੱਕੂ ਇਹਨਾਂ ਨੇ ਠੱਪਿਆ ਸੀਗਾ, ਤਾਂ ਹੀ ਮਜੀਠੀਆ ਵਾਰ-ਵਾਰ ਚਟੋਪਾਧਿਆਏ ਦਾ ਨਾਮ ਲੈਂਦੇ ਆ।
ਜੀ ਜੀ
ਤਾਂ ਖੈਰ ਬਾਈ, ਹੋਇਆ ਕੀ ਕਿ ਇੱਕ ਤਾਂ ਜਦੋਂ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬ੍ਰੀਚ ਵਾਲਾ ਮਾਮਲਾ ਹੋਇਆ, ਉਦੋਂ ਦਾ ਵੀ ਇਹਨਾਂ ਤੇ ਗਾਜ਼ ਦਾ ਕਹਿ ਲਓ ਕਿ ਪੂਰਾ ਇੱਕ ਸਿਰਾ ਡਿੱਗਣ ਡਿਆ।
ਜੀ ਜੀ।
ਦੂਜੇ ਪਾਸੇ ਇੱਕ ਬਲਾਤਕਾਰ ਦੇ ਦੋਸ਼ਾਂ ਦੇ ਮਾਮਲੇ ਦੇ ਵਿੱਚ ਜੋ ਮੁਲਜ਼ਮ ਭਗੌੜਾ ਸੀ, ਦੱਸਦੇ ਆ ਕਿ ਉਸ ਕਥਿਤ ਅਪਰਾਧੀ ਨੂੰ ਇਹਨਾਂ ਨੇ ਸੁਰੱਖਿਆ ਦਿੱਤੀ ਸੀਗੀ।
ਹੂੰ ਹੂੰ
ਇਹ ਤੋਂ ਇਲਾਵਾ ਇਹਨਾਂ ਨੇ ਆਪਣੀ ਸਿਕਿਉਰਿਟੀ ਵਾਸਤੇ ਚਾਲੀ ਗਨਮੈਨ ਰੱਖੇ ਹੋਏ ਸੀਗੇ। ਇਹ ਦੋ ਤਿੰਨ ਮਾਮਲੇ ਆ ਜਿਨ੍ਹਾਂ ਦੇ ਵਿੱਚ ਚਟੋਪਾਧਿਆਏ ਸਾਹਿਬ ਘਿਰ ਰਹੇ ਆ। ਵੈਸੇ ਤੁਹਾਨੂੰ ਮੈਂ ਇੱਕ ਹੋਰ ਦੱਸ ਦੇਵਾਂ, ਤੁਹਾਨੂੰ ਯਾਦ ਹੋਣਾ ਇੱਕ ਚੱਢਾ ਕਾਂਡ ਹੋਇਆ ਸੀਗਾ, ਚੱਢਾ ਸਾਹਿਬ ਦੀ ਵੀਡੀਓ ਵਾਇਰਲ ਹੋ ਗਈ ਸੀ, ਉਸ ਤੋਂ ਬਾਅਦ ਉਹਨਾਂ ਦੇ ਬੇਟੇ ਇੰਦਰਪ੍ਰੀਤ ਸਿੰਘ ਨੇ ਖੁਦਕੁਸ਼ੀ ਕਰ ਲਈ ਸੀ।
ਹੂੰ
ਉਸ ਮਾਮਲੇ ਦੇ ਵਿੱਚ ਵੀ ਚਟੋਪਾਧਿਆਏ ਦਾ ਜ਼ਿਕਰ ਹੈ ਸੁਸਾਈਡ ਨੋਟ ਦੇ ਵਿੱਚ।
ਜੀ।
ਤਾਂ ਉਹਦੇ ਤੇ ਜਿਹੜੀ ਰੋਕ ਲੱਗੀ ਹੋਈ ਸੀ ਕਿ ਜਾਂਚ ਪੜਤਾਲ ਤੇ, ਉਹ ਵੀ ਹਾਈ ਕੋਰਟ ਨੇ ਪਿਛਲੇ ਸਾਲ ਹਟਾ ਦਿੱਤੀ ਸੀ। ਸੋ ਚੌਂ ਪਾਸਿਓਂ ਹੀ ਸਿਧਾਰਥ ਚਟੋਪਾਧਿਆਏ ਘਿਰਦੇ ਨਜ਼ਰ ਆ ਰਹੇ ਆ। ਹਾਲਾਂਕਿ ਇਹ ਹੁਣ ਸਫਾਈ ਦੇ ਰਹੇ ਆ ਕਿ ਵੇਖੋ ਜੀ, ਗਨਮੈਨ ਜਿਹੜੇ ਸੀਗੇ ਉਹ ਮੈਂ ਨਹੀਂ ਰੱਖੇ, ਮਤਲਬ ਕਿ ਇੰਨੇ ਨਹੀਂ ਰੱਖੇ, ਜਿਹੜਾ ਉਹ ਭਗੌੜਾ ਅਪਰਾਧੀ ਸੀਗਾ ਮੈਂ ਨਹੀਂ ਉਹਨੂੰ ਸਿਕਿਉਰਿਟੀ ਦਿੱਤੀ, ਉਹ ਪਹਿਲਾਂ ਦੇ ਡੀਜੀਪੀ ਨੇ ਦਿੱਤੀ ਸੀ। ਕੀ ਘਾਲਾ ਮਾਲਾ ਸਾਨੂੰ ਨਹੀਂ ਪਤਾ, ਪਰ ਸਿਧਾਰਥ ਚਟੋਪਾਧਿਆਏ ਵਰਗੇ ਅਫਸਰ ਦੀ ਕਿਤੇ ਨਾ ਕਿਤੇ ਘੇਰਾਬੰਦੀ ਤੇ ਹੋ ਰਹੀ ਆ। ਤੇ ਸਿਧਾਰਥ ਚਟੋਪਾਧਿਆਏ ਇਹ ਵੀ ਕਹਿ ਰਹੇ ਆ ਕਿ ਡਰੱਗ ਮਾਮਲੇ ਦੇ ਵਿੱਚ ਮੈਂ ਬਹੁਤ ਵੱਡੇ ਅਫਸਰਾਂ ਦਾ ਭਾਂਡਾ ਭੰਨਿਆ ਸੀ, ਉਹਦਾ ਸਿੱਟਾ ਮਿਲ ਰਿਹਾ। ਕਿਉਂਕਿ ਜਿਹੜੇ ਆਪਾਂ ਦੇਖਦੇ ਹਾਂ ਉੱਤੇ ਅੱਜ ਕੱਲ੍ਹ ਬੈਠੇ ਆਈਬੀ 'ਚ ਉੱਤੇ ਹੋਰ ਵੀ ਬੈਠੇ ਆ, ਉਹਨਾਂ ਦੇ ਤੇ ਨਾਂ ਸੀਗੇ ਡਰੱਗ ਰਿਪੋਰਟਾਂ ਦੇ ਵਿੱਚ।
ਜੀ ਜੀ
ਫਿਰ ਉਹ ਆਪ ਹੀ ਤੇ ਹਾਈ ਕੋਰਟ ਦੇ ਵਿੱਚ ਗਏ ਗੁਪਤਾ ਵਰਗੇ, ਤੇ ਉਹਨਾਂ ਨੇ ਉੱਥੇ ਜਾ ਕੇ ਉਹ ਜਿਹੜੀ ਚੌਥੀ ਰਿਪੋਰਟ ਸੀਗੀ ਉਹ ਬੰਦ ਦੀ ਬੰਦ ਰਹਿਣ ਦੀ ਲੜਾਈ ਜਿੱਤ ਲਈ।
ਜੀ
ਸੋ ਇਸ ਕਰਕੇ ਹੁਣ ਕਸੂਤੇ ਫਸ ਗਏ ਆ ਤੇ ਰਿਟਾਇਰਡ ਜਸਟਿਸ ਹਸਨੈਨ ਇਹਨਾਂ ਦੇ ਸਾਰੇ ਮਾਮਲਿਆਂ ਦੀ ਹੁਣ ਜਾਂਚ ਪੜਤਾਲ ਜਿਹੜੀ ਹੈ ਉਹ ਕਰੂਗੇ। ਕਸੂਤੇ ਘਿਰ ਗਏ।
ਹੂੰ ਮਿੰਟੂ ਜੀ, ਅਕਾਲੀ ਭਾਜਪਾ ਗੱਠਜੋੜ ਜਿਹੜਾ ਕਿ ਬੀਤੇ ਸਮੇਂ ਦੇ ਵਿੱਚ ਬਣਿਆ ਰਿਹਾ ਤੇ ਫਿਰ ਉਸ ਗੱਠਜੋੜ ਦੇ ਵਿੱਚ ਤਰੇੜਾਂ ਪੈ ਗਈਆਂ ਸੀ, ਗੱਠਜੋੜ ਟੁੱਟ ਗਿਆ ਸੀ, ਦੁਬਾਰਾ ਉਸ ਗੱਠਜੋੜ ਦੇ ਬਣਨ ਦੇ ਕੁਝ ਸੰਕੇਤ ਮਿਲ ਰਹੇ ਸੀ, ਹੁਣ ਕਹਾਣੀ ਕਿੱਥੇ ਖੜੀ ਆ?
ਦੇਖੋ, ਕਹਾਣੀ ਇੱਥੇ ਜੇ ਖੜੀ ਆ ਕਿ ਤੁਹਾਨੂੰ ਯਾਦ ਹੋਵੇਗਾ ਸੁਖਬੀਰ ਸਿੰਘ ਬਾਦਲ ਦੀ ਮੁਆਫੀ ਤੋਂ ਬਾਅਦ ਢੀਂਡਸਾ ਵਰਗੇ ਜਿਹੜੇ ਪੁਰਾਣੇ ਖੁੰਡ ਨੇਤਾ ਸੀਗੇ ਉਹ ਕਿਤੇ ਨਾ ਕਿਤੇ ਸਰਗਰਮ ਵਿਖਾਈ ਦਿੰਦੇ ਸਨ। ਬੀਬੀ ਜਗੀਰ ਕੌਰ ਦੇ ਸੁਰ ਬੜੇ ਨਰਮ ਗੋਸ਼ੇ ਵਾਲੇ ਸਨ।
ਹੂੰ
ਮਤਲਬ ਕਿ ਸੰਕੇਤ ਮਿਲ ਰਹੇ ਸੀਗੇ ਕਿ ਇਹ ਦੋ ਧੜੇ ਤੇ ਘੱਟੋ ਘੱਟ ਆ ਜਾਣਗੇ ਤੇ ਦੋਨੇ ਹੀ ਇਤਫਾਕ ਨਾਲ ਇਸ ਵੇਲੇ ਕਹਿ ਲਓ ਕਿ ਭਾਜਪਾਈ ਸਫਾਂ ਦੇ ਵਿੱਚ ਜਾਣੇ ਪਛਾਣੇ ਜਾਂਦੇ ਆ।
ਹੂੰ
ਢੀਂਡਸਾ ਸਾਹਿਬ ਨੂੰ ਤੇ ਖੁਦ ਮੋਦੀ ਸਾਹਿਬ ਕਹਿ ਲਓ ਕਿ ਅਕਾਲੀ ਦਲ ਦੇ ਕਹਿ ਚੁੱਕੇ ਕਿ ਇਹ ਵਾਰਸ ਨੇ ਇਸ ਟਾਈਮ। ਤਾਂ ਖੈਰ ਹੁਣ ਮਾਮਲਾ ਥੋੜ੍ਹਾ ਜਿਹਾ ਠੰਡੇ ਬਸਤੇ 'ਚ ਇਉਂ ਪੈਂਦਾ ਜਾਪਦਾ ਹੈ ਕਿ ਇੱਕ ਤੇ ਢੀਂਡਸਾ ਸਾਹਿਬ ਨੇ ਕਹਿ ਦਿੱਤਾ ਜੀ ਕਿ ਸਾਡੀਆਂ ਕਮੇਟੀਆਂ ਬਣਨਗੀਆਂ, ਉਹ ਕਰਨਗੀਆਂ ਰਾਏਸ਼ੁਮਾਰੀ ਤੇ ਉਹ ਤੋਂ ਬਾਅਦ ਫੈਸਲਾ ਲਿਆ ਜਾਊਗਾ। ਤੇ ਦੂਸਰੇ ਪਾਸੇ ਬੀਬੀ ਜਗੀਰ ਕੌਰ ਹੋਰਾਂ ਨੇ ਵੀ ਸ਼ਰਤਾਂ ਰੱਖੀਆਂ।
ਜੀ।
ਪਰ ਸਭ ਤੋਂ ਵੱਡੀ ਗੱਲ ਜਿਹੜੀ ਆ ਉਹ ਇਸ ਦਰਮਿਆਨ ਇਹ ਵਾਪਰੀ ਕਿ ਪਿਛਲੇ ਦਿਨੀ ਗਜੇਂਦਰ ਸ਼ੇਖਾਵਤ ਆਏ ਹੋਏ ਸਨ ਆ ਸਾਡੇ ਇਲਾਕੇ ਦੇ ਵਿੱਚ, ਯਾਨੀ ਕੇਂਦਰੀ ਮੰਤਰੀ ਜਿਹੜੇ ਬਠਿੰਡਾ ਏਰੀਆ ਦੇ ਵਿੱਚ।
ਜੀ।
ਬਠਿੰਡਾ ਸੀਟ ਨੂੰ ਵੀ ਵੇਖ ਰਹੀ ਆ ਭਾਜਪਾ, ਕਿਉਂਕਿ ਸਰੂਪ ਚੰਦ ਸਿੰਗਲਾ ਇੱਧਰ ਆ ਗਏ ਫਿਰ ਮਨਪ੍ਰੀਤ ਬਾਦਲ ਆ ਗਏ ਤੇ ਮਨਪ੍ਰੀਤ ਬਾਦਲ ਅੱਜ ਕੱਲ੍ਹ ਫੋਟੋਆਂ ਪਾਉਣੀਆਂ ਦੁਬਾਰਾ ਸ਼ੁਰੂ ਕਰ ਚੁੱਕੇ ਆ।
ਜੀ,
ਵੈਸੇ ਵੜਿੰਗ ਸਾਹਿਬ ਕਹਿੰਦੇ ਹੁੰਦੇ ਆ ਕਿ ਤੁਹਾਡਾ ਸੀ ਸੀਨਾ ਰਿਹਾ ਹੀ ਕਿੱਥੇ ਆ, ਤੁਸੀਂ ਤੇ ਹਰੇਕ ਪਾਰਟੀ 'ਚ ਜਾ ਜਾ ਕੇ ਕਹਿੰਦੇ ਹੁੰਦੇ ਕਿ ਮੇਰਾ ਸੀਨਾ ਤੁਹਾਡੇ ਲਈ ਛਲਣੀ ਹੋ ਜਾਏਗਾ। ਖੈਰ ਗੱਲ ਇਹ ਆ ਕਿ ਬਠਿੰਡਾ ਸੀਟ ਤੇ ਜਦੋਂ ਇਹਨਾਂ ਨੇ ਕੁਛ ਦੌਰੇ ਕੀਤੇ ਤਾਂ ਉਸ ਦਰਮਿਆਨ ਇਹਨਾਂ ਨੇ ਕਿਹਾ ਕਿ ਹਾਲ ਫਿਲਹਾਲ ਅਸੀਂ ਕਿਸੇ ਗੱਠਜੋੜ ਦੀ ਸੰਭਾਵਨਾ ਨੂੰ ਤੇ ਰੱਦ ਨਹੀਂ ਕਰਦੇ, ਪਰ ਅੱਜ ਤੱਕ ਮੈਂ ਕਹਿ ਸਕਦਾ ਕਿ ਕੋਈ ਗੱਠਜੋੜ ਦੀ ਖਬਰ ਨਹੀਂ, ਕੋਈ ਚਰਚਾ ਨਹੀਂ ਤੇ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਲੜਨ ਵਾਸਤੇ ਤਿਆਰ ਬਰ ਤਿਆਰ ਹਾਂ, ਇਹ ਕੇਂਦਰੀ ਮੰਤਰੀ ਨੇ ਕਿਹਾ।
ਹੂੰ
ਤਾਂ ਜਦੋਂ ਹੁਣ ਭਾਜਪਾ ਦੇ ਕੇਂਦਰੀ ਮੰਤਰੀ ਨੇ ਪੰਜਾਬ 'ਚ ਆ ਕੇ ਇਹੋ ਜਿਹੀ ਗੱਲ ਕਹੀ ਤੇ ਕਹਾਣੀ ਤੇ ਇੱਕ ਪਾਸੇ ਫਸੀ ਨਜ਼ਰ ਆਉਂਦੀ ਆ, ਦੂਸਰੇ ਪਾਸੇ ਅਕਾਲੀ ਆ ਜਿਹੜੇ ਉਹ ਇਸ ਗੱਲ ਨੂੰ ਲੈ ਕੇ ਵੀ ਜੱਕੋ ਤੱਕੇ ਆ ਕਿ ਕਿਤੇ ਇਹ ਨਾ ਹੋਵੇ ਕਿ ਭਾਜਪਾ ਦੇ ਚੱਕਰ ਦੇ ਵਿੱਚ ਅਸੀਂ ਬਸਪਾ ਵਾਲੇ ਵੀ ਗਵਾ ਲਈਏ ਸਾਥੀ।
ਜੀ।
ਤੇ ਵਿੱਚੋਂ ਇਹ ਵੀ ਸੁਣਨ ਨੂੰ ਆ ਰਿਹਾ ਕਿ ਕਾਮਰੇਡਾਂ ਦੇ ਨਾਲ ਵੀ ਜਾਣ ਨੂੰ ਫਿਰਦੇ ਨੇ।
ਹੂੰ
ਸਾਰੇ ਪਾਸੇ ਸੰਭਾਵਨਾਵਾਂ ਜਿਹੜੀਆਂ ਤਲਾਸ਼ੀਆਂ ਜਾ ਰਹੀਆਂ ਤੇ ਨਾਲ ਇੱਕ ਫਾਰਮੂਲਾ ਇਹ ਵੀ ਵੇਖਿਆ ਜਾ ਰਿਹਾ ਕਿ ਸ਼ਹਿਰੀ ਤੇ ਪੇਂਡੂ ਅੱਡੋ ਅੱਡ ਅਲਾਇੰਸ ਹੋ ਜਾਣ।
ਜੀ।
ਹੁਣ ਕੀ ਹੁੰਦਾ ਕੀ ਨਹੀਂ ਹੁੰਦਾ, ਪਰ ਹਾਲ ਫਿਲਹਾਲ ਜਿਹੜੀ ਉਹ ਗਰਮਜੋਸ਼ੀ ਆਪਾਂ ਵੇਖੀ ਸੀ ਬੀਤੇ ਦਿਨਾਂ ਦੇ ਵਿੱਚ, ਉਹ ਗਰਮਜੋਸ਼ੀ ਕਿਤੇ ਨਾ ਕਿਤੇ ਥੋੜ੍ਹੀ ਠੰਡੀ ਜ਼ਰੂਰ ਹੋਈ ਹੈ। ਠੰਡ ਵੀ ਬੜੀ ਆ ਨਾ ਪੰਜਾਬ 'ਚ ਪੈ ਰਹੀ ਹੈ ਇਹਨਾਂ ਦਿਨਾਂ 'ਚ।
ਜੀ। ਤੇ ਮਿੰਟੂ ਜੀ, ਬੀਤੇ ਦਿਨੀ ਖਬਰ ਇੱਕ ਆਈ ਸੀ ਕਿ ਜਿਹੜਾ ਇੱਕ ਭਾਰਤ ਤੋਂ ਜਹਾਜ਼ ਗਿਆ ਸੀ ਉਹਨੂੰ ਫਰਾਂਸ ਨੇ, ਇੱਕ ਚਾਰਟਰਡ ਫਲਾਈਟ ਸੀ, ਫਰਾਂਸ ਨੇ ਉਸ ਜਹਾਜ਼ ਨੂੰ ਰੋਕ ਲਿਆ ਸੀ, ਕਹਿੰਦੇ ਵੀ ਉਹਦੇ ਵਿੱਚ ਇਲੀਗਲ ਮਾਈਗ੍ਰੈਂਟਸ ਨੂੰ ਲਿਜਾਇਆ ਜਾ ਰਿਹਾ। ਸੋ ਜਿਹੜਾ ਡੰਕੀ ਜਹਾਜ਼ ਕੀ ਵਾਕਈ ਡੋਂਕੀ ਵਾਲਾ ਜੁਗਾੜ ਸੀ ਜੀ ਇਹ?
ਹਾਂਜੀ ਬਿਲਕੁਲ, ਹੁਣ ਤੇ ਪਰਤਾਂ ਜਿਹੜੀਆਂ ਖੁੱਲ ਰਹੀਆਂ ਨੇ। ਅਸਲ ਦੇ ਵਿੱਚ ਕੀ ਹੈ ਕਿ ਦੋ ਸੌ ਛਿਹੱਤਰ ਯਾਤਰੂ ਮੁੜੇ ਸਨ, ਉਹਦੇ ਵਿੱਚ ਜੇ ਆਪਾਂ ਉਤਲੇ ਛਿਹੱਤਰਾਂ ਨੂੰ ਛੱਡ ਦਈਏ ਬਾਕੀ ਆਪਣੇ ਸੁੱਖ ਨਾਲ ਪੰਜਾਬੀ ਸੀਗੇ।
ਹੂੰ ਹੂੰ
ਹੁਣ ਇੱਧਰ ਕੀ ਹੋਇਆ ਕਿ ਪੰਜਾਬ ਨੇ ਐਸ I T ਦਾ ਗਠਨ ਕੀਤਾ, ਪਰ ਉਧਰ ਗੁਜਰਾਤ ਨੇ ਜਿਹੜੇ ਵੀ ਉਹਨਾਂ ਦੇ ਬੰਦੇ ਮੁੜੇ ਆ, ਉਹਨਾਂ ਦੀ ਜਾਂਚ ਪੜਤਾਲ ਸੀ I D ਨੂੰ ਸੌਂਪੀ।
ਹੂੰ ਹੂੰ
ਸੀ I D ਨੇ ਮੁੱਢਲੇ ਤੌਰ ਤੇ ਜਿਹੜੀ ਜਾਂਚ ਪੜਤਾਲ ਕੀਤੀ ਆ, ਉਹਦੇ ਚੋਂ ਇਹ ਗੱਲ ਦੇ ਕਿਤੇ ਨਾ ਕਿਤੇ ਤੱਥ ਮਿਲ ਰਹੇ ਨੇ, ਕਿਤੇ ਨਾ ਕਿਤੇ ਇਸ ਗੱਲ ਦੇ ਪ੍ਰਮਾਣ ਮਿਲ ਰਹੇ ਨੇ ਕਿ ਇਹ ਵਾਕਿਆ ਹੀ ਡੰਕੀ ਜਹਾਜ਼ ਸੀਗਾ ਤੇ ਸੌਦਾ ਜਿਹੜਾ ਉਹ ਸੱਠ ਤੋਂ ਲੈ ਕੇ ਅੱਸੀ ਲੱਖ ਤੀਕਰ ਹੋਇਆ ਸੀਗਾ ਕਿ ਬਈ ਜਦੋਂ ਅਮਰੀਕਾ ਪਹੁੰਚ ਜਾਓਗੇ ਤਾਂ ਉਦੋਂ ਪੈਸਿਆਂ ਦੀ ਅਦਾਇਗੀ ਹੋਏਗੀ।
ਜੀ ਹੂੰ ਹੂੰ
ਤੇ ਇਹਦੇ ਵਿੱਚ ਉਧਰ ਦੇ ਪੰਜ ਟਰੈਵਲ ਏਜੰਟਸ ਦਾ ਨਾਮ ਆ ਰਿਹਾ ਹੈ ਕਿ ਪੰਜ ਜਣੇ ਸੀਗੇ ਜਿਨ੍ਹਾਂ ਨੇ ਇੱਧਰੋਂ ਸਾਰੀ ਜੁਗਾੜਬੰਦੀ ਕੀਤੀ।
ਜੀ
ਪਰ ਉੱਥੇ ਤੇ ਚਲੋ ਛਿਹੱਤਰ ਲਾ ਲਓ, ਸੱਤਰ ਲਾ ਲਓ, ਕੋਈ ਪੰਜ ਦਸ ਹੋਰ ਲਾ ਲਓ, ਕਿ ਸੱਤਰ ਅੱਸੀ ਬੰਦਿਆਂ ਲਈ ਪੰਜ ਟਰੈਵਲ ਏਜੰਟਸ ਦੇ ਨਾਮ ਆ ਰਹੇ ਆ। ਤੇ ਇੱਧਰੋਂ ਫਿਰ ਜਿਹੜਾ ਆਪਣਾ ਪੰਜਾਬ ਆ, ਇਹਦੇ ਵਿੱਚ ਤੇ ਕਾਫੀ ਵੱਡੀ ਤਾਦਾਦ ਆ। ਪਰ ਤੁਸੀਂ ਵੇਖੋ ਕਿ ਇੱਕ ਪਾਸੇ ਉਹਨਾਂ ਨੇ ਤਾਂ ਥੋੜੇ ਬੰਦਿਆਂ ਦੇ ਚੱਲਦਿਆਂ ਵੀ ਆਪਣੀ ਜਾਂਚ ਪੜਤਾਲ ਜਿਹੜੀ ਆ ਬੜੀ ਤੇਜ਼ੀ ਦੇ ਨਾਲ ਸ਼ੁਰੂ ਕੀਤੀ, ਤੇ ਸਾਡੇ ਹਾਲੇ ਇੱਥੇ ਐਸ I T ਦਾ ਗਠਨ ਹੀ ਹੋ ਰਿਹਾ ਹੈ। ਤੇ ਐਸ I T ਦੇ ਗਠਨ ਤੇ ਤੁਹਾਨੂੰ ਪਤਾ ਬਹੁਤ ਮੌਕਿਆਂ ਤੇ ਹੋਇਆ।
ਜੀ
ਆਪਰੇਸ਼ਨ ਲੋਟਸ ਵੇਲੇ ਵੀ ਐਸ I T ਬਣੀ ਸੀ, ਲਾਰੈਂਸ ਦੀ ਇੰਟਰਵਿਊ ਵੇਲੇ ਵੀ ਐਸ I T ਬਣੀ ਸੀ, ਜਦੋਂ ਸੁਖਪਾਲ ਸਿੰਘ ਖਹਿਰਾ ਤੇ ਵੜਿੰਗ ਨੇ ਇੱਕ ਡਾਕੂਮੈਂਟ ਜਨਤਕ ਕਰ ਦਿੱਤਾ ਸੀਗਾ ਸੋਸ਼ਲ ਮੀਡੀਆ ਤੇ, ਉਦੋਂ ਵੀ ਐਸ I T ਬਣੀ ਸੀਗੀ।
ਜੀ
ਐਸ I T ਤਾਂ ਬਹੁਤ ਬਣਾਉਂਦੇ ਆ, ਤਾਂ ਉਹਦਾ ਸਿੱਟਾ ਕੀ ਨਿਕਲਦਾ? ਸਿੱਟਾ ਇਹ ਨਿਕਲਦਾ ਕਿ ਐਸ I T ਸਿੱਟ ਮਤਲਬ ਕਿ ਉਹ ਵਹਿ ਗਈ ਆ, ਪਾਣੀ 'ਚ ਹੀ ਵਹਿ ਜਾਂਦੀ ਆ।
ਹੂੰ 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 ਜੀ
ਖੈਰ ਹੁਣ ਦੇਖੋ ਅੱਗੇ ਕੀ ਹੁੰਦਾ, ਪਰ ਗੁਜਰਾਤੀਆਂ ਨੇ ਜਿੰਨੀ ਕੁ ਜਾਂਚ ਪੜਤਾਲ ਕੀਤੀ ਆ, ਮੁੱਢਲੇ ਤੌਰ ਤੇ ਸੰਕੇਤ ਇਹੀਓ ਮਿਲੇ ਆ ਕਿ ਇਹ ਡੰਕੀ ਜਹਾਜ਼ ਹੀ ਸੀਗਾ।
ਹੂੰ ਜੀ ਮਿੰਟੂ ਜੀ, ਦੱਸਿਓ ਖਾਂ, ਪਾਸਪੋਰਟਾਂ ਦੀ ਰੈਂਕਿੰਗ ਜਿਹੜੀ ਇੱਕ ਨਵੀਂ ਜਾਰੀ ਕੀਤੀ ਗਈ ਆ, ਉਹ ਕੀ ਇਸ਼ਾਰਾ ਕਰਦੀ ਹੈ? ਕਿਹੜੀ ਕੰਟਰੀ ਦਾ ਪਾਸਪੋਰਟ ਟੌਪਰ ਬਣਿਆ ਹੈ?
ਬਾਜੀ ਮਾਰ ਗਏ ਆ ਜੀ। ਹੁਣ ਬਠਿੰਡੇ ਵਾਲਾ ਗੱਭਰੂ ਤਾਂ ਕਹਿ ਨਹੀਂ ਸਕਦੇ ਬਾਜੀ ਮਾਰ ਗਿਆ ਬਠਿੰਡੇ ਵਾਲਾ ਗੱਭਰੂ।
ਜੀ
ਇਹਦੇ 'ਚ ਇਹ ਆ ਕਿ ਪਾਸਪੋਰਟ ਯੂ ਏ ਈ ਦਾ ਜਿਹੜਾ ਹੈ ਨਾ, ਉਹ ਬਣ ਗਿਆ ਬਿਗ ਬੌਸ ਸਾਰਿਆਂ ਦਾ।
ਅੱਛਾ ਜੀ।
ਤਾਂ ਯੂ ਏ ਈ, ਅੱਛਾ ਇਹਦੇ ਵਿੱਚ ਕੀ ਹੈ ਕਿ ਇਹ ਅਲੱਗ-ਅਲੱਗ ਇੰਡੈਕਸ ਨੇ।
ਹੂੰ
ਹੈਨਲੇ ਵਾਲਿਆਂ ਦਾ ਵੀ ਆਉਂਦਾ ਹੁੰਦਾ, ਆਪਾਂ ਦੇਖਦੇ ਹੁੰਦੇ ਆ।
ਹਾਂਜੀ
ਪਿਛਲੇ ਸਾਲ ਜਦੋਂ ਆਇਆ ਸੀਗਾ ਤਾਂ ਉਹ ਇੰਡੀਆ ਦਾ ਰੈਂਕ ਉਹਦੇ 'ਚ ਸਤਾਸਵੇਂ ਤੋਂ ਘੱਟ ਕੇ ਅੱਸੀ ਆ ਗਿਆ ਸੀਗਾ, ਯਾਨੀ ਇੰਪਰੂਵਮੈਂਟ ਸੀਗੀ।
ਜੀ।
ਇਹਦੇ 'ਚ ਇਹਨਾਂ ਨੇ ਇੰਡੀਆ ਦਾ ਜਿਹੜਾ ਹੈ ਉਹ ਹੋਰ ਵੀ ਸੁਧਾਰਿਆ, ਯਾਨੀ ਇਹ ਦਿੱਤਾ ਇਹਨਾਂ ਨੇ ਛਿਆਹਠਵਾਂ ਰੈਂਕ।
ਅੱਛਾ ਜੀ।
ਮਤਲਬ ਇਹਨਾਂ ਨੇ ਇਹ ਕੈਪੀਟਲ ਇੰਡੈਕਸ ਹੈ ਜਿਹੜਾ, ਪਰ ਇਹਦੇ ਅਨੁਸਾਰ ਇਹਨਾਂ ਨੇ ਯੂ ਏ ਈ ਨੂੰ ਟੌਪਰ ਰੱਖਿਆ ਤੇ ਇਹਦਾ ਸਕੋਰ ਜਿਹੜਾ, ਜਿਹਨੂੰ ਮੋਬਿਲਿਟੀ ਸਕੋਰ ਕਹਿੰਦੇ ਆ, ਉਹ ਇੱਕ ਸੌ ਅੱਸੀ ਹੈ, ਯਾਨੀ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਟਰੈਵਲ ਡਾਕੂਮੈਂਟ 'ਚ ਇਸ ਨੂੰ ਹੀ ਦਰਸਾਇਆ ਗਿਆ ਇਸ ਇੰਡੈਕਸ ਦੇ ਵਿੱਚ। ਸੋ ਖੈਰ ਇਹਨਾਂ ਨੇ ਨਾਲ ਇਹ ਵੀ ਦੱਸਿਆ ਕਿ ਇੱਕ ਸੌ ਤੀਹ ਦੇਸ਼ਾਂ ਦੇ ਵਿੱਚ ਬਿਨਾਂ ਅਗਾਊ ਵੀਜ਼ਾ ਇੱਥੋਂ ਦੇ ਜਿਹੜੇ ਪਾਸਪੋਰਟ ਧਾਰਕ ਆ ਉਹ ਯਾਤਰਾ ਕਰ ਸਕਦੇ ਆ ਤੇ ਵੀਜ਼ਾ ਔਨ ਅਰਾਈਵਲ ਪੰਜਾਹ ਦੇਸ਼ਾਂ ਦੇ ਵਿੱਚ ਜਾ ਸਕਦੇ ਆ। ਤਾਂ UAE ਦਾ ਪਾਸਪੋਰਟ ਕਹਿੰਦੇ ਕਿ ਇੰਨਾ ਸ਼ਕਤੀਸ਼ਾਲੀ ਆ ਕਿ ਇਹਦਾ ਧਾਰਕ ਜਿਹੜਾ ਇੱਕ ਸੌ ਤੇਈ ਦੇਸ਼ਾਂ ਦੇ ਵਿੱਚ ਵੀਜ਼ਾ ਫ੍ਰੀ ਐਂਟਰੀ ਮਾਰ ਸਕਦਾ ਹੈ।
ਹੂੰ ਜੀ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਜੀ, ਖੁਸ਼ਨੁਮਾ ਖਬਰ, ਮੈਂ ਇੱਕ ਨਾ ਉਸਤਾਦ ਦੀ ਗੱਲ ਸੁਣ ਰਿਹਾ ਸੀ। ਵੈਸੇ ਅੱਜ ਕੱਲ੍ਹ ਤੇ ਉਸਤਾਦ ਬੜੇ ਹੋਏ ਫਿਰਦੇ ਆ, ਆ ਜਿਹੜੇ ਫੈਨ ਹੁੰਦੇ ਆ ਅਗਾਂਹ ਉਹ ਵੀ ਆਪਣੇ ਸਿੰਗਰ ਜਿਹੜੇ ਉਹਨਾਂ ਦੇ ਹੁੰਦੇ ਉਹਨਾਂ ਨੂੰ ਉਸਤਾਦ ਹੀ ਕਹਿੰਦੇ ਨੇ।
ਜੀ।
ਪਰ ਅਸਲੀ ਉਸਤਾਦ ਕਿਹੜੇ ਹੁੰਦੇ ਆ? ਉਹ ਹੁੰਦੇ ਆ ਆਸ਼ਾਨੰਦ ਸੈਣੀ ਵਰਗੇ।
ਹੂੰ
ਆਸ਼ਾਨੰਦ ਸੈਣੀ ਇੱਕ ਨਾਮ, ਮਤਲਬ ਕਿ ਤੁਸੀਂ ਦੇਖ ਲਓ ਕਿ ਰੇਲਵੇ ਸਟੇਸ਼ਨ ਤੇ ਵੈਂਡਰ ਦਾ ਕੰਮ ਕਰਦੇ ਆ।
ਹੂੰ ਹੂੰ
ਬੜੇ ਤਗੜੇ ਕ੍ਰਿਕਟਰ ਸੀ ਆਪਣੇ ਜ਼ਮਾਨੇ ਦੇ, ਪਰ ਮੁਫਲਸੀ ਨੇ, ਗੁਰਬਤ ਨੇ ਅੱਗੇ ਨਾ ਵਧਣ ਦਿੱਤਾ। ਇੱਕ ਦਿਨ ਪਰਤ ਰਹੇ ਸੀਗੇ, ਗੱਲ ਕੋਈ ਪਚਾਨਵੇਂ ਛਿਆਨਵੇਂ ਦੀ ਆ, ਕਿ ਰੇਲਵੇ ਗਰਾਊਂਡ ਦੇ ਵਿੱਚ ਖੇਡ ਰਹੇ ਸਨ।
ਹੂੰ ਹੂੰ
ਕਹਾਣੀ ਬਠਿੰਡੇ ਦੀ ਆ। ਤਾਂ ਰੇਲਵੇ ਗਰਾਊਂਡ ਦੇ ਵਿੱਚ ਜਦੋਂ ਬੱਚੇ ਖੇਡ ਰਹੇ ਸੀਗੇ ਤੇ ਜਦੋਂ ਵੇਖੇ ਤਾਂ ਬੱਚੇ ਬਹੁਤ ਸੋਹਣਾ ਖੇਡ ਰਹੇ ਸੀ, ਪਰ ਉਹਨਾਂ ਦੇ ਕੋਲ ਜਿਹੜੇ ਅਸਾਸੇ ਸੀ, ਵਸੀਲੇ ਸੀ, ਬਹੁਤ ਸੀਮਤ ਸੀ। ਤਾਂ ਉਹ ਤੋਂ ਬਾਅਦ ਫਿਰ ਇਹਨਾਂ ਨੇ ਉਸ ਰੇਲਵੇ ਗਰਾਊਂਡ ਦੇ ਵਿੱਚ ਹੀ ਬੱਚਿਆਂ ਨੂੰ ਖਿਡਾਉਣਾ ਸ਼ੁਰੂ ਕਰ ਦਿੱਤਾ। ਫਿਰ ਕੁਛ ਜਿਹੜੇ ਹੈਗੇ ਸੀ ਸਮਾਜ ਸੇਵੀ, ਉਹਨਾਂ ਨੇ ਸਮਾਨ ਇਤਿਆਦਿਕ ਦੇਣਾ ਸ਼ੁਰੂ ਕਰ ਦਿੱਤਾ। ਹੁਣ ਤੱਕ ਦੱਸਦੇ ਆ ਕਿ ਅੰਡਰ ਸੋਲਾਂ ਜਾਂ ਅੰਡਰ ਤੇਈ, ਇਸ ਤੋਂ ਇਲਾਵਾ ਯੂਨੀਵਰਸਿਟੀ ਪੱਧਰ ਤੇ ਪਤਾ ਹੀ ਨਹੀਂ ਕਿੰਨੇ ਕੁ ਇਹਨਾਂ ਨੇ ਮੁੰਡੇ ਕੱਢੇ ਆ। ਸਰਬਜੀਤ ਲਾਡਾ ਵੀ ਇਹਨਾਂ ਦਾ ਹੀ ਚੇਲਾ ਸੀਗਾ, ਉਹ ਵੀ ਤਕੜਾ ਪਲੇਅਰ ਹੋਇਆ, ਹਾਲਾਂਕਿ ਇੰਟਰਨੈਸ਼ਨਲ ਨਹੀਂ ਬਣ ਸਕਿਆ, ਨੈਸ਼ਨਲ ਕ੍ਰਿਕਟ ਦੇ ਵਿੱਚ ਉਹਦੀ ਤੂਤੀ ਬੋਲਦੀ ਰਹੀ ਆ।
ਹੂੰ ਹੂੰ ਜੀ
ਯਾਨੀ ਇੰਨੇ ਬੰਦਿਆਂ ਨੂੰ ਇੱਥੋਂ ਤੱਕ ਪਹੁੰਚਾ ਕੇ ਸਪੋਰਟਸ ਕੋਟੇ 'ਚ ਨੌਕਰੀ ਤੱਕ ਵੀ ਦਵਾ ਕੇ ਉਹ ਬੰਦਾ ਅੱਜ ਵੀ ਮਿਹਨਤ ਮੁਸ਼ੱਕਤ ਉਸੇ ਤਰ੍ਹਾਂ ਹੀ ਕਰਦਾ, ਪਰ ਸਮਾਂ ਕੱਢ ਕੇ ਬੱਚਿਆਂ ਨੂੰ ਕ੍ਰਿਕਟ ਸਿਖਾਉਣੀ ਜਿਹੜੀ ਹੈ ਨਾ, ਉਹ ਨਹੀਂ ਭੁੱਲਦਾ। ਹੁਣ ਤਾਂ ਬਜ਼ੁਰਗ ਹੋ ਗਿਆ ਥੋੜ੍ਹਾ, ਪਰ ਆਸ਼ਾਨੰਦ ਸੈਣੀ ਜਿਹੜਾ ਉਹ ਆਸ਼ਾ ਨਾਲ ਵੀ ਚੱਲ ਰਿਹਾ, ਆਨੰਦ ਨਾਲ ਵੀ ਚੱਲ ਰਿਹਾ ਕਿ ਕੋਈ ਗੱਲ ਨਹੀਂ, ਆਪਣੇ ਸੁਪਨੇ ਪੂਰੇ ਆਪਾਂ ਨਹੀਂ ਕਰ ਸਕੇ ਤੇ ਬੱਚੇ ਤੇ ਜ਼ਰੂਰ ਕਰ ਰਹੇ ਆ ਨਾ ਸਿਖਾਏ ਹੋਏ।
ਜੀ, ਕਿਆ ਬਾਤ ਹੈ।